ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਤੇ। ਹਾਲੇ ਵੀ ਪੰਜ ਨਹੀਂ ਵਜੇ, ਉੱਠੇ ਹੋਏ ਆ। ਅੱਜ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜਾ, ਉਧਰ ਪ੍ਰੋਗਰਾਮ ਤੇ ਜਾਣਾ। ਪਹਿਲਾਂ ਨਿਸ਼ਾਨ ਸਾਹਿਬ ਦੀ ਸੇਵਾ, ਫਿਰ ਭੋਗ ਪੈਣਗੇ, ਪਾਠ ਰਖਾਇਆ ਅਖੰਡ ਪਾਠ ਸਾਹਿਬ, ਬਾਅਦ ਦੇ ਵਿੱਚ ਹਵਨ ਹੋਊਗਾ, ਰਗੜਾ ਲੱਗਣਗੇ। ਯਾਰ ਸਭ ਤੋਂ ਵੱਡੀ ਪ੍ਰੋਬਲਮ, ਚੱਲ ਦਿਨੇ ਦਿਨੇ ਹਨਾ, ਸਵੇਰੇ ਸਵੇਰੇ ਉੱਠ ਕੇ ਨਹਾਉਣਾ ਕੋਈ ਵੱਡੀ ਪ੍ਰੋਬਲਮ ਨਹੀਂ, ਪਰ ਸਵੇਰੇ ਸਵੇਰੇ ਉੱਠ ਕੇ ਇੰਨੇ ਠੰਡੇ ਮੌਸਮ ਦੇ ਵਿੱਚ ਠੰਡੇ ਪਾਣੀ ਨਾਲ ਨਹਾਉਣਾ ਬਹੁਤ ਵੱਡੀ ਪ੍ਰੋਬਲਮ ਆ।
ਦਾ ਮੈਲ ਨਿਖਸਨਾ ਰਹਿ ਗਏ, ਫਰੀਦਾ ਮੈਲ ਨਿਖਸਨਾ, ਫਰੀਦਾ ਦੋਜਖ ਤਾਪਿਆ, ਸੁਣਿਆ ਹੱਲ ਪਵੈ ਕਹਾ, ਇਕ ਨਾਮ ਸਭ ਸੋਜੀ।
ਭਾਨੀ ਬਾਬਾ ਨਾਹਰ ਬਾਬਾ ਸ਼੍ਰੀ ਚੰਦ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਦਿੱਤਾ ਮਹਾਰਾਜ, ਜੋ ਕੁਛ ਮੰਗਿਆ ਸੋਈ ਦਿੱਤਾ ਸੱਚੇ ਪਾਤਸ਼ਾਹ। ਦੋ ਹੱਥ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਵੇ ਰਾਸ ਮਹਾਰਾਜ ਸੱਚੇ ਪਾਤਸ਼ਾਹ। ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਜੀ, ਆਪ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਨੇ ਮਹਾਰਾਜ ਬਾਬਾ ਜੀ ਰਲ ਮਿਲ ਕੇ ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਨੇ ਸੇਵਾ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ, ਮਿਹਰ ਕਰਨੀ, ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਦੁੱਖਾਂ ਕਲੇਸ਼ਾਂ ਦੇ ਨਾਲ ਲਾਇਓ, ਮਨਜ਼ੂਰ ਕਰਿਓ ਮਹਾਰਾਜ। ਪੁੱਤਰਾਂ ਦੇ ਦਾਨੀ ਜੇ, ਬੱਚਿਆਂ ਦੇ ਮਹਾਰਾਜ ਭਰੇ ਭੰਡਾਰੇ ਨੇ ਮਹਾਰਾਜ, ਕਿਰਪਾ ਕਰਨੀ, ਮਿਹਰ ਕਰਨੀ ਬਾਬਾ ਜੀ ਗੋਬਿੰਦ ਸਿੰਘ ਜੀ, ਬੱਚੇ ਦੀ ਦਾਤ ਬਖਸ਼ੋ। ਇਸੇ ਤਰ੍ਹਾਂ ਖੁਸ਼ੀਆਂ ਦੇ ਨਾਲ ਮਹਾਰਾਜ ਆਪ ਜੀ ਦੇ ਨਿਸ਼ਾਨ ਸਾਹਿਬ ਚੜਾਏ ਜਾਣਗੇ। ਮਹਾਰਾਜ ਕਰੋ ਕਿਰਪਾ ਮੇਰੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ। ਸਤਨਾਮ ਵਾਹਿਗੁਰੂ, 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 ਸਤਨਾਮ।
ਸਾਡੀ ਲੇਖੇ ਲਾਇਓ ਜੀ ਸੇਵਾ ਥੋੜੀ, ਸੇਵਾ ਥੋੜੀ, ਸਾਡੀ ਲੇਖੇ ਲਾਇਓ ਜੀ ਸੇਵਾ ਥੋੜੀ, ਸੇਵਾ ਥੋੜੀ। ਸਾਡੀ ਲੇਖੇ ਲਾਇਓ ਜੀ ਸੇਵਾ ਥੋੜੀ, ਸੇਵਾ ਥੋੜੀ, ਸਾਡੀ ਲੇਖੇ ਲਾਇਓ ਜੀ ਸੇਵਾ ਥੋੜੀ, ਸੇਵਾ ਥੋੜੀ,
ਸਾਡੀ ਲੇਖੇ ਲਾਇਓ ਜੀ ਸੇਵਾ ਥੋੜੀ, ਸੇਵਾ ਥੋੜੀ।
ਹੋਈ ਭੁੱਲ ਬਖਸ਼ਾ ਦਿਓ ਜੀ ਸੇਵਾ ਥੋੜੀ, ਸੇਵਾ ਥੋੜੀ, ਹੋਈ ਭੁੱਲ ਬਖਸ਼ਾ ਦਿਓ ਜੀ ਸੇਵਾ ਥੋੜੀ, ਸੇਵਾ ਥੋੜੀ। ਸਾਡੇ ਗੁਰੂਆਂ ਨੇ, ਗੁਰੂਆਂ ਨੇ ਸੋਹਣਾ ਚੋਲਾ ਪਾਇਆ ਜੀ ਅੱਜ ਸਾਡੇ ਗੁਰੂਆਂ ਨੇ। ਗੁਰੂਆਂ ਨੇ ਸੋਹਣਾ ਚੋਲਾ ਪਾਇਆ ਅੱਜ ਸਾਡੇ ਗੁਰੂਆਂ ਨੇ। ਗੁਰੂਆਂ ਨੇ ਸੋਹਣਾ ਚੋਲਾ ਪਾਇਆ ਅੱਜ ਸਾਡੇ ਗੁਰੂਆਂ ਨੇ। ਗੁਰੂਆਂ ਨੇ ਸੋਹਣਾ ਚੋਲਾ ਪਾਇਆ ਜੀ ਅੱਜ ਸਾਡੇ ਗੁਰੂਆਂ ਨੇ। ਗੁਰੂਆਂ ਨੇ ਸੋਹਣਾ ਚੋਲਾ ਪਾਇਆ ਅੱਜ ਸਾਡੇ ਗੁਰੂਆਂ ਨੇ। ਜਨਮ ਦਿਹਾੜਾ ਆਇਆ ਅੱਜ ਸਾਡੇ ਗੁਰੂਆਂ ਦਾ, ਗੁਰੂਆਂ ਦਾ ਜਨਮ ਦਿਹਾੜਾ ਆਇਆ ਅੱਜ ਸਾਡੇ ਗੁਰੂਆਂ ਦਾ। ਜਨਮ ਦਿਹਾੜਾ ਆਇਆ ਸਾਡੇ ਗੁਰੂਆਂ ਦਾ, ਗੁਰੂਆਂ ਦਾ ਜਨਮ ਦਿਹਾੜਾ ਆਇਆ ਅੱਜ ਸਾਡੇ ਗੁਰੂਆਂ ਦਾ। ਬੋਲ ਸੰਗ ਤੇ ਜੈਕਾਰਾ ਪਹਾੜਾਂ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਪਹਾੜਾਂ ਵਾਲੇ ਦਾ। ਬੋਲ ਸੰਗ ਤੇ ਜੈਕਾਰਾ ਪਹਾੜਾਂ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਪਹਾੜਾਂ ਵਾਲੇ ਦਾ। ਬੋਲ ਸੰਗ ਤੇ ਜੈਕਾਰਾ ਪਹਾੜਾਂ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਪਹਾੜਾਂ ਵਾਲੇ ਦਾ।
ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ।
ਬਿਖਿਆ ਨ ਸਿਉ ਕਾਹੇ ਰਚਿਓ, ਨਿਮਖ ਨ ਹੋਇ ਉਦਾਸ। ਕਉ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਤਰ ਨਾ ਪਾਇਆ ਹੀ ਗਇਓ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਘਰ ਮਾ। ਐਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ। ਪਤਤ ਉਦਾਰਨ ਪੈ ਹਰਨਾ। ਨਾਨਕ ਤਹ ਜਾਣੀਐ ਸਦਾ ਬਸਤ ਤਮ। ਤਨ ਧਨ ਸੰਪੈ ਸੁਖ ਦੀ।
ਅਠਾਰਾਂ ਦਸ ਵੀਸ।
ਓਏ ਛੋਟੇ ਸੱਤੂ,
ਪਰਬਤ ਧਰਤੀ ਕੋਟੀ ਕੋਟ ਕੋਟ ਦੀਨਾ ਵੇਲਾ ਤੇ ਪ੍ਰਕਾਸ਼ੇ ਜੁਗਾ ਜੁਗੰਤਰ ਕਾਹੀ
ਆ ਲੈ ਫਿਰ ਇੱਧਰ ਵੇਖ, ਵੀਡੀਓ ਬਣਾਈਏ।
ਗਾਏ ਰਾਹੋ ਨਾਨਕ ਹੋਈ
ਮੋਟੋ
ਸਾਚਾ ਸਾਹਿਬ ਭਾਗਿਆ ਪ੍ਰਭ ਅਪਾਰ।
ਲੰਘ ਜਾਓ ਸਰਪੰਚ ਸਾਹਿਬ। ਭੋਲੂ ਓਏ।
ਨਾਨਕ ਹੋਸੀ ਭੀ ਸਚ। ਸੋਚੈ ਸੋਚ ਨ ਹੋਵਈ ਜੇ ਸੋਚੀ ਵਰਤੈ। ਗੁਰ ਸਰਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ। ਸੁਣਿਆ ਈਸਰ ਬਰਮਾ ਇੰਦ, ਸੁਣਿਆ ਮੁਖ ਸਲਾਹਣ ਮੰਦ, ਸੁਣਿਆ ਜੋਗ ਜੁਗਤਨ ਭੇਦ, ਸੁਣਿਆ ਸਾਸਤ ਸਿਮਰਤ ਵੇਦ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸਾਸਾਂ ਦੋਖ ਗਿਆਨ, ਸੁਣਿਆ ਅੜਸੜ ਕਾ ਇਸਨਾਨ, ਸੁਣਿਆ ਪੜ ਪੜ ਪਾਵੈ ਮਾਨ, ਸੁਣਿਆ ਲਾਗੈ ਸਹਿਜ ਧਿਆਨ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸਰਾ ਗੁਣਾ ਕੇ ਗਾਹ, ਸੁਣਿਆ ਸੇ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵੈ ਰਾਹੋ, ਸੁਣਿਆ ਹੱਥ ਵੈਸ ਗਾਹੋ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ।
ਮੰਨੇ ਲਾਵੈ ਜਿਵ ਹੋਵੈ ਫਰਮਾਨ। ਆਸਨ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸਾਚੇ ਕੀ ਸਾਚੀ ਕਾਰ। ਆਦੇਸ ਤਿਸੇ ਆਦੇਸ।
ਵਾਹਿਗੁਰੂ ਸਾਹਿਬ ਜੀ। ਸਿਉ ਦੇਵੈ ਜੋਰਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਵੀ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਗੁਰਮੁਖ ਪਰਿਵਾਰ ਭਾਈ ਸਾਹਿਬ ਭਾਈ ਸਰਦਾਰ ਅਮਰੀਕ ਸਿੰਘ ਜੀ ਤਿਨਾਂ ਦੇ ਗ੍ਰਹਿ ਘਰ ਵਿਖੇ ਹਾਜ਼ਰੀਆਂ ਲਵਾਉਣ ਪਹੁੰਚੇ ਹੋ, ਆਪ ਸਮੂਹ ਸੰਗਤ ਦਾ ਧੰਨਵਾਦ। ਸਤਿਗੁਰੂ ਜੀ ਆਪ ਸਭ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ। ਜੀ ਬਖਸ਼ਣ ਦੇ ਯੋਗ ਨੇ ਬਖਸ਼ ਦੇਣ, ਅੱਗੇ ਤੋਂ ਸਮੱਤ ਬਖਸ਼ਿਸ਼ ਕਰਨ ਗੁਰਬਾਣੀ ਦਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪੁੱਤ ਪਾਸੇ ਚੱਲੋ ਤੁਸੀਂ।
ਹੈਲੋ।
ਪੁੱਤ ਗੱਤਾ ਲਾਇਆ ਕੋਈ।
ਵਾਹ, ਕੋਈ ਗੱਲ ਨੀ।
ਸੇਵਾ ਲਾਵਾਂਗੇ ਤੇਰੀ ਮੁੜ ਕੇ ਬਾਅਦ ਦੇ ਵਿੱਚ ਜੋ ਸਕਦੇ ਪਰ।
ਹਾਂਜੀ ਹਾਂਜੀ।
ਹੇ ਓੰਕਾਰ ਸਤਿ। ਹਾਂ।
ਹਾਂ। ਹੈਲੋ।